ਇਹ ਕਿਵੇਂ ਹੋਇਆ ਜੀ ਹਾਦਸਾ ਜੀ?
ਇਹ ਜੀ ਹਾਦਸਾ, ਇਹ ਸਾਨੂੰ ਵਿਆਹ ਤੇ ਗਏ ਹੋਏ ਸੀ।
ਹਾਂਜੀ।
ਫਾਜ਼ਿਲਕੇ ਕਨੀ।
ਅੱਛਾ ਜੀ।
ਉੱਥੇ ਸਾਨੂੰ ਵਿਆਹ ਭੁਗਤਾ ਕੇ ਇਹ ਅੱਡੋ ਅੱਡੀ ਵੀ ਚੱਲ ਅਸੀਂ ਰਿਸ਼ਤੇਦਾਰ ਸੀ ਤਿੰਨ ਚਾਰ ਪਿੰਡਾਂ ਦੇ, ਚਲੋ ਭਈ ਉਹਨਾਂ ਨੂੰ ਉੱਥੇ ਛੱਡਣ ਗਏ ਸੀ ਵੀ ਚੱਲ ਮੁੜ ਤੁਰ ਕੇ ਆ ਕੇ ਰਿਸ਼ਤੇਦਾਰਾਂ ਨੂੰ ਛੱਡ ਕੇ ਮੋਫਰ ਲਾਉਣਾ ਸੀ ਇੱਕ, ਉਹ ਮੋਫਰ ਵਿਚਾਰੀ ਉਤਰੀ ਨਹੀਂ, ਕਹਿੰਦੀ ਮੈਂ ਚੱਲ ਸਵੇਰੇ ਮੁੜ ਆਊਂਗੀ। ਉਹਦਾ ਕਰਕੇ ਝਨੀਰ ਤੋਂ ਇੱਧਰ ਦੀ ਆਏ ਉਹ।
ਅੱਛਾ ਜੀ।
ਨਹੀਂ ਸਿੱਧਾ ਲੰਘ ਜਾਣਾ ਸੀ ਉਹਨਾਂ ਨੇ। ਉਹ ਸਮਝ ਵੀ ਆ ਕੇ ਵਿਚਾਰੀ ਉਹ ਵੀ ਇਸ ਹਾਦਸੇ 'ਚ ਆ ਗਈ। ਮੁੜ ਕੇ ਸਮਝ ਵੀ ਕੋਈ ਮੈਮਰੇ ਇਹਨਾਂ ਨੇ ਜਾਣਾ ਸੀਗਾ, ਜਿਹਦੇ ਤਿੰਨ ਪਰਿਵਾਰ ਰੁੜ ਕੇ ਇਕੱਲਾ ਬੱਚਾ ਰਹਿ ਗਿਆ।
ਠੀਕ ਹੈ ਜੀ।
ਇਕੱਲਾ ਬੱਚਾ ਰਹਿ ਗਿਆ ਵਿਚਾਰਾ, 2 ਕਿਲੋਮੀਟਰ ਤੇ ਜਾ ਕੇ ਇੱਥੋਂ ਦੰਦ ਲਿਆਂਦਾ। ਮੈਂ ਉੱਥੇ ਤਾਂ ਉੱਪੜੀ ਨਹੀਂ ਉਹ। ਉਹ ਸਮਝ ਵੀ ਭੈਣ ਮਰ ਗਈ ਉਹਦੀ, ਉਹਦਾ ਸਮਝ ਵੀ ਪਿਓ ਮਰ ਗਿਆ, ਮਾਂ ਮਰ ਗਈ। ਪਿਓ ਨੂੰ ਕੱਢ ਕੇ ਸਮਝ ਵੀ ਬਾਹਰ ਤੇ ਕਹਿੰਦਾ ਮੈਂ ਮਾਂ ਨੂੰ ਲਿਆਵਾਂ, ਆਪ ਵੀ ਨਹੀਂ ਮੁੜ ਕੇ ਆਇਆ। ਸਮਝ ਮੁੜ ਕੇ ਉਹ ਲਾ ਲਓ ਤੁਸੀਂ ਬੱਚੇ ਨੂੰ ਜ਼ਰੂਰ ਪਹਿਲਾਂ ਬਾਅਦ ਚ ਕਰੂੰਗਾ ਮੈਂ ਦੂਜੀਆਂ ਗੱਲਾਂ, ਉਹ ਬੱਚੇ ਬਾਰੇ ਮੈਥੋਂ ਪਹਿਲਾਂ ਤੁਸੀਂ ਲੈ ਲਓ। ਉਹਦਾ ਪੜ੍ਹਾਈ ਦਾ ਖਰਚਾ ਗੌਰਮੈਂਟ ਚੱਕੇ, ਜੋ ਵੀ ਸਮਝੋ ਉਹਨੂੰ ਜਦੋਂ ਉਮਰ ਪੂਰੀ ਹੁੰਦੀ ਹੈ ਉਸ ਨੂੰ ਨੌਕਰੀ ਦਾ ਦਿੱਤਾ ਜਾਵੇ, ਪਾਲਣ ਪੋਸ਼ਣ ਗੌਰਮੈਂਟ ਕਰੇ ਉਹਦਾ। ਬਾਕੀ ਜੋ ਪੁਲ ਹੈ, ਇਹ ਪੁਲ ਤੇ ਜਦੋਂ ਨਵਾਂ ਪੁਲ ਬਣਿਆ ਹੈ, ਉਦੋਂ ਦਾ ਬਹੁਤ ਅੱਛੇ ਹਾਦਸੇ ਹੋਏ ਨੇ। ਇੱਕ ਸਾਲ ਦੇ ਵਿੱਚ ਹੀ ਤਿੰਨ ਹਾਦਸੇ ਹੋ ਗਏ।
ਅੱਛਾ ਜੀ।
ਇੱਕ ਪਹਿਲਾਂ, ਇੱਕ ਮਹੀਨਾ ਪਹਿਲਾਂ ਸਮਝੋ ਇੱਥੇ ਸੂਰੀ ਪਾਲੀ ਲੜਦਾ ਸੀ, ਰੋਜ਼ ਲੰਘਦਾ ਸੀ, ਧੁੰਦ ਉਦਣ ਵੀ ਸੀ, ਲਾ ਲਓ ਤੁਸੀਂ ਉਹਨੂੰ ਵੀ ਅਚਾਨਚੱਕ ਵਿੱਚ ਡਿੱਗ ਪਿਆ, ਮੌਤ ਹੋ ਗਈ। ਕੋਈ ਕਿਸੇ ਨੇ ਨਹੀਂ ਪੈਰਵਾਈ ਕਰੀ। ਫੇਰ ਲਾ ਲਓ ਤੁਸੀਂ ਕੋਈ ਜਦੋਂ ਪੁਲ ਤੇ ਚੜ੍ਹਦੇ ਹਾਂ ਆਪਾਂ ਆ ਕੇ ਉਦੋਂ ਹੀ ਪਤਾ ਲੱਗਦਾ ਵੀ ਪੁਲ ਆ ਗਿਆ। ਸੜਕ ਨਾਲ ਜੋੜੀ ਹੋਈ ਹੈ ਪਰਲੀ ਦੇ ਨਾਲ, ਕੋਈ ਉੱਥੇ ਚਿੱਟੀ ਪੱਟੀ ਨਹੀਂ, ਕੋਈ ਕੰਧ ਨਹੀਂ, ਕੌਲਾ ਨਹੀਂ, ਕੁਛ ਨਹੀਂ। ਹਾਦਸਾ ਉੱਥੇ ਤਿੰਨ ਹੋ ਗਏ ਇੱਕ ਸਾਲ ਦੇ ਵਿੱਚ ਹੀ। ਅੱਜ ਸਾਨੂੰ ਸਾਰਾ ਪ੍ਰਸ਼ਾਸਨ ਆਇਆ ਹੋਇਆ, ਜੇ ਹੁਣ ਵੀ ਨਾ ਸਮਝ ਇੱਥੇ ਸੁਣੀ ਜਾਵੇ ਤੇ ਸਮਝ ਵੀ ਨਾ ਕੁਛ ਇੰਤਜ਼ਾਮ ਬਣੇ, ਜਿਹੜਾ ਹੋ ਗਿਆ ਅੱਗੇ ਸਮਝ ਵੀ ਇਸ ਚੀਜ਼ ਦਾ ਸੁਧਾਰ ਜ਼ਰੂਰ ਕੀਤਾ ਜਾਵੇ।
ਇਹ ਜਿਹੜਾ ਹਾਦਸਾ ਹੋਇਆ ਇਹਦੇ ਵਿੱਚ ਕਿਹੜੀ ਗੱਡੀ ਸੀ, ਕਿੰਨੀਆਂ ਸਵਾਰੀਆਂ ਸੀ?
ਇਹ ਮੈਨੂੰ ਗੱਡੀਆਂ ਦਾ ਨਾਂ ਨਹੀਂ ਆਉਂਦਾ, 14 ਸਵਾਰੀਆਂ ਸੀ ਵਿੱਚ।
ਠੀਕ ਹੈ ਜੀ।
ਹਾਂ, ਤੇ ਲਾ ਲਓ ਤੁਸੀਂ 14 ਸਵਾਰੀਆਂ ਤੋਂ ਦੋ ਸਵਾਰੀਆਂ ਬਚੀਆਂ ਨੇ।
ਠੀਕ ਹੈ ਜੀ।
ਬਾਕੀ ਸਾਰੀਆਂ।
ਤੇ ਹੁਣ ਤੱਕ ਕਿੰਨੀਆਂ ਲਾਸ਼ਾਂ ਮਿਲ ਚੁੱਕੀਆਂ ਨੇ?
ਦੋ ਲਾਸ਼ਾਂ ਰਹਿ ਗਈਆਂ ਜੀ।
ਅੱਛਾ ਜੀ।
ਹਾਂ, ਬਾਕੀ ਲਾਸ਼ਾਂ ਮਿਲ ਗਈਆਂ। ਦੋ ਜਿਉਂਦਿਆਂ ਨੇ, ਬਾਕੀ ਜਿਹੜੀਆਂ ਇਹਨਾਂ 14 ਚੋਂ ਬਾਕੀ ਉਹ ਅੱਠ ਬਣਦੀਆਂ ਨੇ, ਕਿੰਨੀਆਂ ਬਣਦੀਆਂ ਨੇ, ਮਿਲ ਗਈਆਂ।
ਬਾਕੀ ਲਾਸ਼ਾਂ 12, 12।
ਹਾਂ ਹਾਂ, ਦੋ ਰਹਿ ਗਈਆਂ।
ਠੀਕ ਹੈ ਜੀ।
ਹਾਂ, ਬਹੁਤ ਦੂਰ ਜਾ ਕੇ ਸਾਨੂੰ ਮਿਲੀਆਂ ਨੇ।
ਦੋ ਤਾਂ ਜਿਹੜੇ ਜਿਉਂਦੇ ਆ ਉਹ ਮਿਲੇ ਆ?
ਨਹੀਂ ਜੀ, ਜਿਉਂਦੇ ਤਾਂ ਰਾਤ ਹੀ ਮਿਲ ਗਏ ਸੀ।
ਅੱਛਾ, ਜਿਉਂਦੇ ਮਿਲ ਗਏ ਦੋ ਤਾਂ।
ਹਾਂ, ਸਾਨੂੰ ਵੀ ਸਮਝ ਇਹ ਮਹਿਮੜੇ ਦੀਆਂ ਸਵਾਰੀਆਂ ਸੀ ਬੱਚਾ।
ਹਾਂਜੀ।
ਮਹਿਮੜੇ ਤੋਂ ਫੋਨ ਆਇਆ ਸੀ, ਮੇਰੀ ਗੁੱਡੀਆ ਪਈ ਹੋਈ ਹੈ ਮਹਿਮੜੇ।
ਠੀਕ ਹੈ ਜੀ।
ਹਾਂ, ਉਹਨਾਂ ਉੱਥੋਂ ਫੋਨ ਆਇਆ, ਫਿਰ ਸਾਨੂੰ ਪਤਾ ਲੱਗਿਆ, ਫਿਰ ਸਾਰੇ ਪਹੁੰਚੇ ਅਸੀਂ ਇੱਥੇ। ਸਮਝ ਵੀ ਉਹਨਾਂ ਦੀ ਜਾਨ ਤਾਂ ਫਿਰ ਵਿਚਾਰਿਆਂ ਦੀ ਪਾਣੀ 'ਚ ਕਿੰਨੇ ਚਿਰ ਰਹਿ ਸਕਦਾ। ਇਹ ਸਮਝ ਵੀ ਜਿਹੜਾ ਇੱਥੇ ਪਤਾ ਨਹੀਂ ਲੱਗਦਾ ਹੈਗਾ ਜੋ ਪੁਲ ਤੇ ਚੜ੍ਹ ਜਾਂਦਾ। ਅਸੀਂ ਇੱਥੇ ਰਹਿਣ ਵਾਲੇ ਹਾਂ ਤੇ ਨਾਲ ਸਾਨੂੰ ਆਪ ਨੂੰ ਨੀਚੇ ਜਿਹੜੇ ਨੇ ਕਦੇ ਨੇ ਆਉਣਾ, ਇਹਨੂੰ ਕੀ ਪਤਾ ਲੱਗੂ ਇੱਥੇ ਕਿ ਜਦੋਂ ਕੋਈ ਸਪੋਰਟ ਹੀ ਹੈ ਨਹੀਂ। ਹੁਣ ਮਿੱਟੀ ਸੁੱਟੀ ਆ, ਡੌਲੇ ਹੁੰਦੇ ਸੀ ਅੱਗੇ, ਹੁਣ ਇਹਦਾ ਡੌਲਾ ਵੀ ਕੋਈ ਨਹੀਂ। ਸੜਕ ਸਾਰੀ ਜਾ ਕੇ ਨਾਲ ਲਾਤੀ, ਉਹ ਭੁਲੇਖੇ ਦੇ ਵਿੱਚ ਹੀ ਸਾਰਾ ਚਾਂਸ ਹੋਇਆ।
ਠੀਕ ਹੈ ਜੀ।
ਹਾਂ, ਵੀ ਅੱਗੇ ਵਾਸਤੇ ਸਮਝ ਵੀ ਹੁਣ ਇਹਦਾ ਇੰਤਜ਼ਾਮ ਕੀਤਾ ਜਾਵੇ ਪ੍ਰਸ਼ਾਸਨ ਨੂੰ ਸਾਰੇ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ, ਅੱਗੇ ਵਾਸਤੇ ਸੋਚ ਕੇ ਇਹਦੀਆਂ ਕੰਧਾਂ ਚੰਗੀਆਂ ਤਗੜੀਆਂ ਨਿਕਲਣੀਆਂ ਚਾਹੀਦੀਆਂ।
ਠੀਕ ਹੈ ਜੀ।
ਹਾਂ, ਤੇ ਜੇ ਨਹੀਂ ਕਰਦੇ ਤਾਂ ਭਾਈ ਚਲੋ ਭਾਈ ਅਸੀਂ ਕਰ ਰਹੇ ਹਾਂ ਗੁਰਦੁਆਰੇ ਦੇ ਖਾਤਿਆਂ 'ਚ, ਹਾਂ, ਸਾਨੂੰ ਆ ਕੇ ਕਹਿ ਦੇਣ।
ਠੀਕ ਹੈ ਜੀ।
ਹਾਂ, ਨਹੀਂ ਇਹ ਕਰਨਾ ਚਾਹੀਏ ਇਹਨਾਂ ਦਾ ਹੱਥ ਬੰਨ੍ਹ ਕੇ ਬੇਨਤੀ ਹੈ ਕਰਨਾ ਅੱਗੇ ਵਾਸਤੇ ਕੋਈ ਆਸਾ ਨਾ ਹੋਵੇ।
ਠੀਕ ਹੈ ਜੀ। ਹੋਰ ਕੁਝ ਕਹਿਣਾ ਚਾਹੁੰਦੇ ਹੋ?
ਹੋਰ ਕੋਈ ਨਹੀਂ।
ਅੱਛਾ ਜੀ।
ਗੱਡੀ ਆਉਂਦੀ ਪਤਾ ਲੱਗਦਾ ਸੀ ਇਹਦਾ।
ਅੱਛਾ, ਲਾਈਟਾਂ ਚੱਲਦੀਆਂ ਜੇ ਪਤਾ ਲੱਗੀ।
ਤੇ ਹੋਰ ਤਾਂ ਹੀ ਪਤਾ ਲੱਗੀ ਗਿਆ ਇੱਥੇ ਗੱਡੀ ਚੱਲਦੀ, ਇੱਥੇ ਹੀ ਖੜ ਰਹੇ ਹਾਂ ਅਸੀਂ।
ਅੱਛਾ ਜੀ।
ਹਾਂ, ਗੱਡੀ ਲਾਈਟਾਂ ਚੱਲੀਆਂ ਤਾਂ ਨੂੰ ਮੂੰਹ ਸੀ ਲਾਈਟਾਂ ਦੇ। ਰਾਤ ਵੀ ਸੀ ਅਸੀਂ।
ਪਾਣੀ ਵੀ ਪੈ ਜਾਣਾ ਨਾ।
ਹੋਰ।
ਤਾਰਾਂ ਦੀ।
ਕੀ ਹੋਇਆ? ਮੈਂ ਕਿਹਾ ਇਹ ਬੈਲੀ ਉਹ ਇਹਦਾ ਤੂੰ ਮੇਰਾ ਖੜਾ ਯਾਰ ਉਦੋਂ ਇੱਕ ਦੋ ਤਿੰਨ ਸਾਲ ਦਾ।
ਆਪ ਹੀ ਨਹੀਂ।